ਸਾਡਾ ਸੁਭਾਅ ਅਸੀਂ ਗ੍ਰੰਥੀ ਹੋਵੇ ਨਾ ਗੁਰੂ ਘਰ ਦਾ, ਭਾਵੇਂ ਡਾਲੀ ਵਾਲਾ ਸੇਵਾਦਾਰ ਹੋਵੇ ਤੇ ਭਾਵੇਂ ਸਾਡੇ ਵਰਗੇ ਗੁਰੂ ਕੇ ਕੀਰਤਨੀਏ ਹੋਣ, ਆਮ ਸੁਭਾਅ ਹੁੰਦਾ ਅਖੰਡ ਪਾਠ ਹੋਵੇ ਮਜ਼ਾਕ ਕਰਨ ਲੱਗ ਜਾਂਦੇ ਆ ਬੱਚੇ, ਬਾਬਾ ਦੇਗ ਕਿੰਨੀ ਕੁ ਖਾ ਜਾਂਦਾ ਹੈ, ਤੇਰੀਆਂ ਤਾਂ ਪੰਜੇ ਉਂਗਲਾਂ ਘਿਓ ਚ ਹੈ, ਤੁਸੀਂ ਤਾਂ ਬਾਬੇ ਹੋ, ਤੁਸੀਂ ਤਾਂ ਘਿਓ ਬਹੁਤ ਖਾਂਦੇ ਹੋ, ਤੁਸੀਂ ਦੇਗਾਂ ਬਹੁਤ ਖਾਂਦੇ ਹੋ, ਕਦੇ ਕੋਈ ਮਜ਼ਾਕ ਕਦੇ ਕੋਈ ਮਜ਼ਾਕ, ਤੂੰ ਤਾਂ ਬਾਬੇ ਦੁੱਧ ਬਹੁਤ ਪੀਂਦਾ ਹੋਏਗਾ, ਤੁਹਾਨੂੰ ਤਾਂ ਬਾਬੇ ਫਲਾਨੀ ਚੀਜ਼ ਫਰੀ ਦੀ ਮਿਲਦੀ ਹੈ। ਗ੍ਰੰਥੀ ਐ ਹੁੰਦੇ ਆ, ਪਾਠੀ ਐ ਹੁੰਦੇ ਆ, ਇਹ ਬਾਬੇ ਐ ਹੁੰਦੇ ਆ, ਇਹ ਸੰਤ ਐ ਹੁੰਦੇ ਆ। ਮੈਂ ਕਹਿੰਦਾ ਵੀ ਅੱਜ ਕੱਲ ਓਨਾ ਤਵਾ ਆਮ ਕਿਸੇ ਲੀਡਰ ਤੇ ਨਹੀਂ ਲੱਗਦਾ, ਗੰਦੇ ਗੀਤ ਗਾਉਣ ਵਾਲੇ ਗਾਇਕਾਂ ਤੇ ਨਹੀਂ ਲੱਗਦਾ, ਨੱਚਣ ਵਾਲੀਆਂ ਤੇ ਵੀ ਨਹੀਂ ਲੱਗਦਾ ਤਵਾ, ਜਿੰਨਾ ਲੋਕ ਬਾਬਿਆਂ ਦੀ ਨਿੰਦਿਆ ਕਰਦੇ ਆ, ਜਿੰਨਾ ਲੋਕ ਬਾਬਿਆਂ ਨੂੰ ਘਸੀੜਦੇ ਆ। ਵੀ ਗਾਉਣ ਵਾਲੀ ਚੰਗੀ ਹੈ, ਗਾਉਣ ਵਾਲੇ ਗਾਇਕ ਚੰਗੇ ਆ, ਉਹ ਸਤਿਕਾਰਯੋਗ ਹੋ ਗਏ। ਲੀਡਰ ਵੀ ਜਿਹੜੇ ਇੰਨੇ ਘਪਲੇ ਕਰਦੇ ਆ, ਮਾੜੇ ਕੰਮ ਕਰਦੇ ਆ, ਉਹ ਚੰਗੇ ਹੋ ਗਏ। ਰੱਬ ਦੇ ਘਰ ਦੀ ਗੱਲ ਕਰਨ ਵਾਲੇ ਬਾਬੇ ਮਾੜੇ ਹੋ ਗਏ, ਗ੍ਰੰਥੀ ਮਾੜੇ ਹੋ ਗਏ। ਤੇ ਸਾਧ ਸੰਗਤ ਕਿਤੇ ਨਾ ਕਿਤੇ ਅਸੀਂ ਨਾ ਕਰਦੇ ਤਾਂ ਅਸੀਂ ਮਜ਼ਾਕ ਹੀ ਹੈ, ਪਰ ਉਹ ਚੌੜ ਕਈ ਵਾਰੀ ਮਹਿੰਗੀ ਪੈ ਜਾਂਦੀ ਹੈ। ਦੱਸੋ ਆ ਜ਼ਿਮੀਂਦਾਰ ਪਰਿਵਾਰਾਂ ਚੋਂ ਕਦੇ ਵੇਖਿਆ ਕਿ ਭਾਈ ਜੱਟਾਂ ਦਾ ਪੁੱਤ ਗ੍ਰੰਥੀ ਬਣ ਗਿਆ ਹੋਵੇ? ਗ੍ਰੰਥੀ ਬਣਨਾ ਕਿਹਦਾ ਕੰਮ ਹੈ? ਇਹ ਛੋਟੀ ਬਰਾਦਰੀ ਵਾਲੇ ਬੱਚੇ। ਕਦੇ ਕੋਈ ਬਣਿਆ ਜ਼ਿਮੀਂਦਾਰ ਦਾ ਪੁੱਤਰ ਕਦੇ ਮਾਣ ਨਾਲ, ਪ੍ਰਾਊਡ ਨਾਲ ਕਿਹਾ ਹੋਵੇ ਵੀ ਮੈਂ ਵੱਡਾ ਹੋ ਕੇ ਗ੍ਰੰਥੀ ਬਣੂ, ਮਹਾਰਾਜ ਦੀ ਸੇਵਾ ਕਰੂ? ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂ ਬਣੂ? ਕਿਉਂਕਿ ਅਸੀਂ ਇਸ ਅਹੁਦੇ ਦੀ, ਸਟੇਜ ਦੀ ਕਦਰ ਨਹੀਂ ਕੀਤੀ। ਸਾਨੂੰ ਇਹ ਲੱਗਦਾ ਵੀ ਇਹ ਬਹੁਤ ਛੋਟਾ ਕੰਮ ਹੈ ਕੋਈ, ਜਦ ਕਿ ਹੁਣ ਮਹਾਰਾਜ ਦਾ ਵਜ਼ੀਰ ਤੇ ਇੱਕ ਬਾਬਾ ਬੁੱਢਾ ਜੀ ਦਾ ਇੱਕ ਬਹੁਤ ਵੱਡਾ ਅਹੁਦਾ ਸੀ, ਸਤਿਕਾਰ ਸੀ, ਪਰ ਅਸੀਂ ਹੁਣ ਹੋਰ ਹੀ ਪਾਸੇ ਲੈ ਗਏ ਇਹਨੂੰ। ਸੋ ਤਾਂ ਕਰਕੇ ਇਹ ਬੇਨਤੀ ਹੈ ਕਿ ਅਸੀਂ ਸਤਿਕਾਰ ਕਰੀਏ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ, ਭਾਵੇਂ ਉਹ ਡਾਲੀ ਵਾਲਾ ਵੀ ਹੋਵੇ, ਕੋਈ ਵੀ ਹੋਵੇ, ਪ੍ਰਚਾਰਕਾਂ ਦਾ, ਬਾਬਿਆਂ ਦਾ, ਮਹਾਂਪੁਰਖਾਂ ਦਾ ਸਤਿਕਾਰ ਕਰੀਏ। ਮੈਂ ਇਹ ਨਹੀਂ ਕਹਿੰਦਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ, ਭਾਵੇਂ ਉਹ ਪੁਲਿਸ ਹੋਵੇ ਤੇ ਭਾਵੇਂ ਲੀਡਰ ਹੋਣ ਤੇ ਭਾਵੇਂ ਉਹ ਕੋਈ ਵੀ ਫੀਲਡ ਹੋਵੇ, ਉਹ ਭਾਵੇਂ ਬਾਬਿਆਂ ਦਾ, ਕੀਰਤਨੀਆਂ ਦਾ, ਸਾਰੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਨਹੀਂ ਹੁੰਦੇ। ਸੰਗਤ 'ਚ ਵੀ ਸੇਵਾਦਾਰ ਹੁੰਦੇ ਆ, ਬਹੁਤੇ ਸੇਵਾਦਾਰ ਬੜੀ ਸੇਵਾ ਕਰਦੇ ਆ, ਚੰਗੇ ਵੀ ਹੁੰਦੇ ਆ, ਤੇ ਕਈ ਸੇਵਾ ਦੇ ਬਹਾਨੇ ਟੰਗ ਵੀ ਅੜਾਉਣ ਆ ਜਾਂਦੇ ਆ। ਕਈਆਂ ਦਾ ਕੰਮ ਹੁੰਦਾ ਵੈਸੇ ਹੀ ਤੰਗ ਹੀ ਕਰਨਾ। ਸੋ ਰਹੋ ਵਿਚਾਰ, ਜੋ ਮੈਂ ਬੇਨਤੀ ਕਰਦਾ ਹਾਂ ਕਿ ਕਈ ਵਾਰੀ ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ। ਕਹਿੰਦੇ ਦੁਰਭਾਸ਼ਾ ਸਿਉ ਕਰਤ ਠਗੌਰੀ, ਠਗੌਰੀ ਦਾ ਭਾਵ ਚੌੜ, ਮਜ਼ਾਕ ਮਹਿੰਗਾ ਪੈ ਗਿਆ। ਯਾਦਵ ਇਹ ਫਲ ਪਾਏ। ਕਈ ਵਾਰੀ ਕੋਈ ਭਗਤੀ ਵਾਲੀ ਰੂਹ ਹੋਈ, ਸੱਚਾ ਸੁੱਚਾ ਬੰਦਾ, ਕਈ ਵਾਰੀ ਸ਼ਰਾਫ ਲੱਗ ਜਾਂਦਾ ਉਹਦਾ। ਕਿਸੇ ਫੱਕਰ ਫਕੀਰ ਨੂੰ ਕਦੇ ਸਤਾਉਣਾ ਨਹੀਂ ਚਾਹੀਦਾ। ਕੋਈ ਨਰਮ ਬੰਦਾ ਹੈ, ਉਹਨੂੰ ਸਤਾਓ ਨਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕੋਈ ਜੇ ਚੁੱਪ ਹੈ ਤਾਂ ਕਮਜ਼ੋਰ ਹੈ। ਕਈ ਵਾਰੀ ਸਿਆਣਪ ਕਰਕੇ ਕੋਈ ਬੰਦਾ ਚੁੱਪ ਹੁੰਦਾ ਹੈ, ਸਿਆਣਪ ਕਰਕੇ ਝੁਕਦਾ ਹੈ। ਨਾਲੇ ਝੁਕਦਾ ਉਹੀ ਹੈ ਜਿਹਨੂੰ ਫਲ ਪਿਆ ਹੁੰਦਾ ਹੈ। ਸੁੱਕੇ ਦਰਖਤ ਆਕੜੀ ਜਾਂਦੇ ਆ। ਸਿੰਮਲ ਰੁੱਖ ਸਰਾਏ ਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੇ ਨਿਰਾਸੇ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੈ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ। ਤਾਂ ਕਰਕੇ ਕਹਿੰਦੇ ਉਹ ਵੱਡਾ ਹੋ ਕੇ ਕਾਹਦਾ ਮਾਣ ਕਰਦਾ? ਤੇਰੇ ਸਭ ਤੋਂ ਨੇੜੇ ਕੀ ਹੈ? ਅੱਖਾਂ, ਕੰਨ, ਦੰਦ, ਨੱਕ, ਹੱਥ, ਪੈਰ, ਇਹ ਤੇਰੇ ਹੈ। ਕਹਿੰਦੇ ਜਦੋਂ ਬਜ਼ੁਰਗੀ ਆਊਗੀ ਨਾ, ਜਰ ਆਈ ਜੋਬਨ ਹਾਰਿਆ, ਪਹਿਲਾਂ ਦੰਦ ਤੈਨੂੰ ਛੱਡ ਕੇ ਭੱਜ ਜਾਣਗੇ। ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਇਹ ਜਾਨੀ ਹੈ ਸਾਡੇ, ਆ ਦੰਦ ਸਾਡੇ ਜਾਨੀ ਹੈ। ਪਹਿਲਾਂ ਇਹ ਛੱਡਣਗੇ, ਇਹ ਸਾਨੂੰ ਛੱਡ ਕੇ ਜਾਣਗੇ, ਜਾੜਾਂ ਨਿਕਲ ਜਾਣਗੀਆਂ, ਦੰਦ ਨਿਕਲ ਜਾਣਗੇ। ਫੇਰ ਫਿਰ ਅੱਖਾਂ ਦੀ ਰੋਸ਼ਨੀ ਘਟੂ, ਉੱਚਾ ਸੁਣਨ ਲੱਗ ਜੂ, ਕੰਨਾਂ ਤੋਂ ਵੀ ਘੱਟ ਸੁਣੂਗਾ। ਫੇਰ ਹੱਥ ਪੈਰ ਕੰਬਣਗੇ, ਆ ਕਾਲੇ ਕੇਸ ਝੜ ਜਾਣਗੇ, ਕਈਆਂ ਦਾ ਸਿਰ ਗੰਜਾ ਹੋ ਜਾਂਦਾ, ਕਾਲਿਆਂ ਤੋਂ ਚਿੱਟੇ ਹੋ ਜਾਣਗੇ। ਕਾਲੀ ਹੂੰ ਫੁਣ ਧੌਲੇ ਆਏ। ਪਿਆਰਿਆ, ਤਾਂ ਹੀ ਸੱਚੇ ਪਾਤਸ਼ਾਹ ਕਹਿੰਦੇ ਐ, ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ। ਕਿੰਨਾ ਕੁ ਚਿਰ ਹੈ? ਚਾਰ ਦਿਨ ਦੀ ਜ਼ਿੰਦਗੀ ਹੈ ਭਾਈ ਇਹ, ਬਹੁਤਾ ਲੰਬਾ ਸਮਾਂ ਨਹੀਂ ਬੈਠੇ ਰਹਿਣਾ, ਸਭ ਕੁਝ ਨਾਸ਼ਵਾਨ ਹੈ। ਫੇਰ ਬੰਦੇ ਨੂੰ ਅਹਿਸਾਸ ਹੁੰਦਾ ਹੈ ਕਿ ਆ ਸਰੀਰ ਜਿਹੜਾ ਛਾਲਾਂ ਮਾਰਦਾ ਸੀ, ਬਾਬਾ ਫਰੀਦ ਸਾਹਿਬ ਕਹਿੰਦੇ ਮੈਂ ਬੱਟਾਂ ਦੀਆਂ ਬੱਟਾਂ, ਖਾਲਾਂ ਦੇ ਖਾਲ ਛਾਲਾਂ ਮਾਰ ਕੇ ਲੰਘ ਗਿਆ। ਅੱਜ ਬੁਢਾਪਾ ਆ ਗਿਆ, ਜਰ ਪੈ ਗਈ ਸਰੀਰ ਨੂੰ, ਆ ਸਾਹਮਣੇ ਪਿਆ ਕਹਿੰਦੇ ਪਾਣੀ ਦਾ ਗੜਵਾ ਨਹੀਂ ਚੱਕਿਆ ਜਾਂਦਾ। ਆਖੋ ਸਤਨਾਮ। ਅੱਧ ਅੱਜ ਫਰੀਦੈ ਕੂਜੜਾ ਸੈ ਕੋਹਾਂ ਥਿਓਮ। ਕਹਿੰਦੇ ਐ ਲੱਗਦਾ ਕੋਲ ਪਿਆ ਗੜਬਾ, ਐ ਲੱਗਦਾ ਸੌ ਕੋਹ ਤੇ ਪਿਆ। ਜਦੋਂ ਬਜ਼ੁਰਗੀ ਆ ਜਾਂਦੀ ਹੈ ਤਾਂ ਕਰਕੇ ਬਾਣੀ ਕਹਿੰਦੀ ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ।
ਆ ਜਿਹੜੀਆਂ ਜਾੜਾਂ ਦੰਦਾਂ ਨਾਲ ਕਹਿੰਦੇ ਪਤਾ ਨਹੀਂ ਕਿੰਨਾ ਕੁਝ ਚੱਬ ਕੇ ਖਾ ਲਿਆ ਸੀ, ਤੋੜ ਤੋੜ ਖਾਂਦਾ ਸੀ, ਅੱਜ ਮੂੰਹ 'ਚ ਕੁਝ ਵੀ ਨਹੀਂ, ਛੱਡ ਕੇ ਚਲੇ ਗਏ ਦੰਦ। ਕਹਿੰਦੇ ਚੰਗਾ ਬਈ ਚੱਲੇ ਆ। ਅੱਖਾਂ ਦੀ ਰੋਸ਼ਨੀ ਕਹਿੰਦੀ ਚੰਗਾ ਮੈਂ ਵੀ ਚੱਲੀ ਆ। ਸਰੋਤ ਕਹਿੰਦੇ ਅਸੀਂ ਵੀ ਚੱਲੇ ਆ। ਕਹਿੰਦੇ ਸਿਰ ਕੰਪਿਓ ਪੱਗ ਡਗਮਗੇ, ਹੱਥ ਕੰਬਦੇ ਆ ਨਾ ਬਜ਼ੁਰਗਾਂ ਦੇ ਐ। ਤੇ ਆ ਚਮੜੀ ਜਿਹੜੀ ਅੱਜ ਐ ਪੂਰੀ ਕਰੜੀ ਐ, ਟਾਈਟ ਐ, ਤੇ ਇਹ ਵੀ ਐ ਨਾਲ ਐ ਪੋਲੀ ਪੋਲੀ ਹੋ ਕੇ ਲਹਿਣ ਲੱਗ ਜਾਂਦੀ ਐ। ਤਾਂ ਹੀ ਬਾਣੀ ਕਹਿੰਦੀ ਐ ਆ ਕੇਸ ਕਾਲੇ ਕੇਸ ਤੇ ਜਵਾਨੀ ਤੇ ਮਾਂ ਪਿਓ ਸਦਾ ਨਹੀਂ ਰਹਿਣੇ, ਇਹ ਵੇਲੇ ਨੂੰ ਸਮਝ, ਇਹਦੀ ਕਦਰ ਕਰ ਪਿਆਰਿਆ। ਆਓ ਪੜਿਓ ਪਿਆਰ ਵਿੱਚ। ਕਾਲੇ ਕੇਸ ਜਵਾਨੀ ਮਾਪੇ, ਕਾਲੇ ਕੇਸ, ਕੇਸ ਜਵਾਨੀ ਮਾਪੇ ਇੱਕ ਦਿਨ ਛੱਡ ਜਾਣਗੇ ਪਿਆਰਿਆ, ਪਿਆਰਿਆ, ਇੱਕ ਦਿਨ ਛੱਡ ਜਾਣਗੇ ਕਾਲੇ ਕੇਸ, ਕਾਲੇ ਕੇਸ। ਹਮੇਸ਼ਾ ਬੇਨਤੀ ਕਰਦਾ, ਕਿਆ ਜਾਣਾ ਕਿਵ ਮਰਹਿਗੇ। ਬੰਦਾ ਬੜੇ ਭੁਲੇਖੇ ਵਿੱਚ ਫਿਰਦਾ ਹੈ। ਮੌਤ ਰੂਪੀ ਜਦੋਂ ਕਾਲ ਰੂਪੀ ਪਰਿੰਦਾ ਝਪਟ ਮਾਰਦਾ ਹੈ ਨਾ, ਕਹਿੰਦੇ ਬੰਦਾ ਭੁੱਲਿਆ ਬੈਠਾ ਹੁੰਦਾ ਹੈ। ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਦਰਿਆ ਦੇ ਕਿਨਾਰੇ ਬੈਠ ਕੇ ਬਗਲਾ ਕਹਿੰਦੇ ਡੱਡੀਆਂ ਮੱਛੀਆਂ ਫੜਦਾ ਹੈ, ਕੇਲਾਂ ਕਰਦਾ ਹੈ, ਭਾਵ ਮਜ਼ਾਕ ਚੌੜ ਕਰਦਾ ਹੈ ਕਿ ਵੀ ਮੈਨੂੰ ਕਿਹੜਾ ਕੋਈ ਮੌਤ ਆਉਣੀ ਹੈ। ਕਹਿੰਦੇ ਉੱਤੋਂ ਜਦੋਂ ਬਾਜ ਪੈਂਦਾ ਹੈ ਨਾ, ਜਦੋਂ ਝਪਟ ਪੈਂਦੀ ਹੈ, ਫੇਰ ਪਤਾ ਲੱਗਦਾ ਵੀ ਮੈਂ ਤਾਂ ਆਪ ਡੱਡੀਆਂ ਮੱਛੀਆਂ ਖਾਣ ਨੂੰ ਫਿਰਦਾ ਸੀ, ਪਰ ਇਹ ਨਹੀਂ ਪਤਾ ਵੀ ਮੈਂ ਕਿਸੇ ਦਾ ਖਾਣਾ ਬਣ ਜੂ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ, ਜੋ ਮਨ ਚੇਤਨਾ ਚੇਤੇ ਸਨ ਸੋ। ਬੰਦਾ ਸੋਚਦਾ ਅਸੀਂ ਜ਼ਮੀਨ ਲਵਾਂਗੇ, ਅਸੀਂ ਪਲਾਟ ਲਵਾਂਗੇ, ਅਸੀਂ ਕਾਰ ਲਵਾਂਗੇ, ਅਸੀਂ ਨਵਾਂ ਟਰੈਕਟਰ ਲਿਆਵਾਂਗੇ, ਫਲਾਨਾ ਕੰਮ ਕਰਾਂਗੇ। ਕਹਿੰਦੇ ਜ਼ਰੂਰੀ ਨਹੀਂ ਛੇ ਮਹੀਨੇ ਸਾਲ ਲੰਮੀਆਂ ਲੰਮੀਆਂ ਸਕੀਮਾਂ, ਅਗਲੇ ਸਾਲ ਅਸੀਂ ਫਲਾਨਾ ਕੰਮ ਕਰ ਹੀ ਲੈਣਾ ਹੈ। ਪਰ ਪਿਆਰਿਆ ਤੈਨੂੰ ਇਹ ਨਹੀਂ ਪਤਾ ਕਿ ਜਦੋਂ ਕਾਲ ਰੂਪੀ ਫਰਿਸ਼ਤੇ ਨੇ ਝਪਟ ਮਾਰਨੀ ਹੈ, ਇਹ ਨਹੀਂ ਪਤਾ ਕੱਲ ਦਾ ਦਿਨ ਚੜੇ ਕਿ ਨਾ ਚੜੇ, ਸੁੱਤੇ ਹੀ ਰਹਿ ਜੀਏ। ਆਖੋ ਸਤਨਾਮ। ਸਭ ਕੁਝ ਝੂਠ ਹੈ। ਠੀਕ ਹੈ, ਬੰਦਾ ਸੋਚਦਾ ਆਉਣ ਵਾਲੇ ਸਮੇਂ ਦੀਆਂ ਬਿਉਂਤਾਂ ਹੁੰਦੀਆਂ, ਪਰ ਸਾਧ ਸੰਗਤ ਇਹ ਵੀ ਸਚਾਈ ਹੈ, ਸੱਚ ਮੰਨ ਕੇ ਚੱਲਣਾ ਚਾਹੀਦਾ ਹੈ। ਜ਼ਰੂਰੀ ਨਹੀਂ ਕਿ ਸਾਡੇ ਕਿੰਨੇ ਕੁ ਸਵਾਸ ਲਿਖੇ ਹੈ, ਕਿੱਡੀ ਕੁ ਲੰਬੀ ਸਾਡੀ ਆਰਜ਼ੂ ਲਿਖੀ ਹੈ। ਡਰੀਏ ਕਰਤਾਰ ਤੋਂ, ਪ੍ਰਮਾਤਮਾ ਤੋਂ, ਵਾਹਿਗੁਰੂ ਤੋਂ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਭੇਜਿਆ, ਜਾ ਮਰਦਾਨੇ ਇੱਕ ਸੌਦਾ ਖਰੀਦ ਕੇ ਲਿਆ। ਮਹਾਰਾਜ ਦੱਸੋ ਕਿਹੜਾ ਸੌਦਾ ਖਰੀਦ ਕੇ ਲਿਆਉਣਾ ਹੈ? ਕਹਿਣ ਲੱਗੇ ਸੌਦਾ ਇਹ ਖਰੀਦ ਕੇ ਲੈ ਕੇ ਆਉਣਾ ਹੈ ਕਿ ਝੂਠ ਤੇ ਸੱਚ ਵਾਲਾ ਸੌਦਾ। ਮਹਾਰਾਜ ਇਹ ਜਿਹਾ ਵੀ ਕੋਈ ਸੌਦਾ ਹੁੰਦਾ? ਕਹਿੰਦੇ ਹਾਂ ਹੈਗਾ, ਲੈ ਕੇ ਆ। ਬਾਜ਼ਾਰ ਬਾਜ਼ਾਰ ਦਰ ਬਦਰ ਗਏ, ਲੋਕ ਹੱਸਣ, ਕਹਿੰਦੇ ਭਾਈ ਮਰਦਾਨਾ ਜੀ ਇਹ ਜਿਹਾ ਵੀ ਕੋਈ ਸੌਦਾ ਹੁੰਦਾ ਹੈ? ਇਹ ਜਿਹਾ ਤਾਂ ਕੋਈ ਸੌਦਾ ਹੈ ਹੀ ਨਹੀਂ। ਭਾਈ ਮਰਦਾਨਾ ਕਹਿੰਦਾ ਜੇ ਮੇਰੇ ਗੁਰੂ ਨਾਨਕ ਨੇ ਕਿਹਾ ਤੇ ਇਹੋ ਜਿਹਾ ਸੌਦਾ ਜ਼ਰੂਰ ਹੋਊਗਾ। ਆਖਰਕਾਰ ਮਿਲਿਆ ਇੱਕ ਸੱਜਣ ਜਿਹਦਾ ਨਾਮ ਇਤਿਹਾਸ ਵਿੱਚ ਆਉਂਦਾ ਹੈ ਮੂਲਾ, ਭਾਈ ਮੂਲਾ ਖੱਤਰੀ। ਜਦੋਂ ਮੂਲੇ ਕੋਲ ਗਏ ਤੇ ਮੂਲੇ ਨੇ ਦੋ ਕਾਗਜ਼ ਦੇ ਟੁਕੜੇ ਲਏ ਤੇ ਉਹਦੇ ਉੱਪਰ ਲਿਖਿਆ, ਇੱਕ ਟੁਕੜੇ ਤੇ ਲਿਖਿਆ ਜਿਉਣਾ ਝੂਠ ਤੇ ਮਰਨਾ ਸੱਚ। ਲਿਖਤਾ ਸੌਦਾ ਮਹਾਰਾਜ ਕੋਲ ਲਿਆਇਆ। ਸੱਚੇ ਪਾਤਸ਼ਾਹ ਕਹਿੰਦੇ ਵੇਖਾ ਮਰਦਾਨਿਆ, ਤੂੰ ਕਹਿੰਦਾ ਸੀ ਝੂਠ ਤੇ ਸੱਚ ਵਾਲਾ ਕੋਈ ਸੌਦਾ ਨਹੀਂ ਹੁੰਦਾ, ਵੇਖ ਆ ਅਸਲੀ ਸੌਦਾ ਹੈ। ਕੀ ਸੌਦਾ ਹੈ? ਕਿ ਇਹ ਜ਼ਿੰਦਗੀ, ਇਹ ਜੀਵਨ ਝੂਠ ਹੈ। ਝੂਠ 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 ਦੁਨੀ ਗੁਮਾਨ। ਮਹਾਰਾਜ ਨੇ ਚਾਰ ਵਾਰੀ ਕਿਹਾ ਝੂਠ ਹੈ, ਇਹ ਦੁਨੀਆ ਝੂਠ ਹੈ ਪਿਆਰਿਆ, ਸਭ ਕੁਝ ਇਹ ਤਾਂ ਸੁਪਨੇ ਦੀ ਨਿਆਈ ਹੈ। ਜਿਵੇਂ ਰਾਜੇ ਜਨਕ ਨੂੰ ਸੁਪਨਾ ਆਇਆ ਸੀ ਨਾ, ਬਾਣੀ ਦਾ ਫੁਰਮਾਨ ਹੈ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁਖ ਪਾਇਆ ਸੋਗਤ ਭਈ। ਸਾਧ ਸੰਗਤ ਜਦੋਂ ਭਾਈ ਮਰਦਾਨਾ ਉਹ ਦੋ ਟੁਕੜੇ ਲੈ ਕੇ ਆਇਆ ਤੇ ਸੱਚੇ ਪਾਤਸ਼ਾਹ ਕਹਿੰਦੇ ਮੂਲੇ ਨਾਲ ਮਿਲਾਪ ਕਰੀਏ। ਮੂਲੇ ਨਾਲ ਜਦੋਂ ਮਿਲਾਪ ਹੋਇਆ, ਮਹਾਰਾਜ ਕਹਿੰਦੇ ਮੂਲਿਆ ਤੈਨੂੰ ਬੜਾ ਗਿਆਨ ਹੈ, ਤੈਨੂੰ ਵਾਕਈ ਪਤਾ ਹੈ ਕਿ ਜਿਉਣਾ ਝੂਠ ਹੈ, ਮਰਨਾ ਸੱਚ ਹੈ, ਤੇ ਆ ਜਾ ਫਿਰ ਰੱਬ ਦੀ ਭਗਤੀ ਕਰੀਏ, ਭਜਨ ਬੰਦਗੀ ਕਰੀਏ। ਕਿਉਂ ਝੂਠੀ ਦੁਨੀਆ 'ਚ ਝੂਠੀ ਜ਼ਿੰਦਗੀ ਜਿਉਂ ਰਿਹਾ? ਸਾਧ ਸੰਗਤ, ਮਹਾਰਾਜ ਕਹਿੰਦੇ ਤੂੰ ਸਾਡੇ ਨਾਲ ਹੀ ਚੱਲ। ਨਾਲ ਲੈ ਕੇ ਤੁਰ ਪਏ। ਮਹਾਰਾਜ ਨੌ ਦਸ ਸਾਲ ਮੂਲੇ ਖੱਤਰੀ ਨੂੰ ਨਾਲ ਰੱਖਿਆ। ਮੂਲਾ ਕਹਿੰਦਾ ਮਹਾਰਾਜ ਮੈਨੂੰ ਘਰ ਦੀ, ਮੈਨੂੰ ਬੱਚਿਆਂ ਦੀ ਯਾਦ ਆਉਂਦੀ ਹੈ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਬੱਚਿਆਂ ਨੂੰ ਜਾ ਕੇ ਮਿਲ ਆਵਾਂ। ਮਹਾਰਾਜ ਕਹਿੰਦੇ ਜਾਇਆ, ਕੋਈ ਗੱਲ ਨਹੀਂ, ਪਰ ਵੇਖੀ ਕਿਤੇ ਮੋਹ ਨਾ ਪਾ ਕੇ ਬਹਿ ਜੀ, ਸਾਨੂੰ ਭੁੱਲ ਨਾ ਜਾਈ, ਆ ਜੀ ਵਾਪਸ। ਪਰ ਸਾਧ ਸੰਗਤ ਜਦੋਂ ਮੂਲਾ ਆਪਣੇ ਘਰੇ ਗਿਆ, ਮਾਂ ਨੂੰ ਮਿਲਿਆ, ਜਵਾਕਾਂ ਨੂੰ ਮਿਲਿਆ, ਤਾਏ ਚਾਚਿਆਂ ਨੂੰ, ਭਰਾਵਾਂ ਨੂੰ ਮਿਲਿਆ ਤੇ ਘਰੇ ਜੀ ਲੱਗ ਗਿਆ। ਵਾਪਸ ਆਉਣ ਨੂੰ ਜੀ ਨਾ ਕਰੇ। ਤੇ ਸਾਧ ਸੰਗਤ ਇਹ ਤਾਂ ਵਾਪਸ ਗਿਆ ਹੀ ਨਹੀਂ। ਪਰ ਹੁਣ ਬਚਨ ਹੋਇਆ ਸੀ ਮਹਾਰਾਜ ਨਾਲ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ, ਜਦੋਂ ਮੇਰਾ ਅੰਤਲਾ ਸਮਾਂ ਆਵੇ ਨਾ ਤੇ ਮੇਰੀ ਮੌਤ ਤੁਹਾਡੇ ਚਰਨਾਂ 'ਚ ਹੋਵੇ, ਮੇਰੀ ਜਾਨ ਤੁਹਾਡੇ ਚਰਨਾਂ 'ਚ ਨਿਕਲੇ। ਕੀ ਕਹਿੰਦਾ ਹੈ? ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਿੰਦ ਨਿਕਲੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਿੰਦ ਨਿਕਲੇ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਿੰਦ ਨਿਕਲੇ। ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਿੰਦ ਨਿਕਲੇ।
ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਿੰਦ ਨਿਕਲੇ, ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਪਿਆਰ ਵਾਲੇ ਹੁੰਦੇ ਆ ਨਾ ਜਿਹੜੇ, ਉਹ ਪਤਾ ਕੀ ਕਹਿੰਦੇ ਆ? ਜਿਨ੍ਹਾਂ ਦਾ ਪਿਆਰ ਹੁੰਦਾ ਉਹ ਕਦੇ ਛੱਡ ਕੇ ਨਹੀਂ ਜਾਂਦੇ। ਪਿਆਰ ਵਾਲੇ ਹਮੇਸ਼ਾ ਸਾਥ ਨਿਭਾਉਂਦੇ ਆ। ਕੱਚੇ ਆ ਜਿਹੜੇ, ਉਹ ਛੇਤੀ ਝੜ ਜਾਂਦੇ ਆ। ਰੱਤੇ ਸੇਈ ਜੇ ਮੁਖ ਨਾ ਮੁੜਨ, ਜਿੰਨੀ ਸੰਯਤਾ ਝੜ ਝੜ ਪਵਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ। ਸਾਧ ਸੰਗਤ, ਝੂਠਾ ਬੰਦਾ ਭੱਜ ਜਾਂਦਾ। ਜਦੋਂ ਪਰਮਾਤਮਾ ਪੇਪਰ ਲੈਂਦਾ ਨਾ, ਕਬੀਰ ਕਸੌਟੀ RAM ਕੀ, ਜਦੋਂ ਰੱਬ ਕਿਸੇ ਭਗਤ ਦੀ, ਗੁਰਸਿੱਖ ਦੀ ਪਰਖ ਕਰਦਾ ਹੈ, ਜਿਹੜਾ ਤਾਂ ਹੁੰਦਾ ਅਸਲੀ ਉਹ ਤਾਂ ਜਾਂਦਾ ਹੈ ਖੜ, ਤੇ ਝੂਠਾ ਜਾਂਦਾ ਹੈ ਭੱਜ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਿਹਨੇ ਆਪਣੀ ਮੈਂ ਨੂੰ ਮਾਰ ਲਿਆ। ਤੇ ਜੇ ਕਿਤੇ ਹਉਮੈ ਹੈਗੀ ਐ, ਮੈਂ ਆ, ਫੇਰ ਮੁਸ਼ਕਲ ਹੈ। ਹਉਮੈ ਵਾਲਾ ਬੰਦਾ ਨਹੀਂ ਪਾਰ ਪਾ ਸਕਦਾ, ਆਕੜ ਵਾਲਾ ਬੰਦਾ ਨਹੀਂ ਪਾਰ ਪਾ ਸਕਦਾ। ਇੱਥੇ ਤਾਂ ਜਿਹੜਾ ਨੀਵਾਂ ਹੋਵੇ, ਨਿਮਰਤਾ ਰੱਖੇ, ਉਹੀ ਪਾਰ ਪਾ ਸਕਦਾ ਹੈ। ਆਕੜ ਨਾਲ ਕੋਈ ਵੀ ਕੰਮ ਨਹੀਂ ਹੋ ਸਕਦਾ। ਜਿੱਥੇ ਪਿਆਰ ਕੰਮ ਆਉਂਦਾ ਨਾ ਪਿਆਰਿਓ, ਉੱਥੇ ਆਕੜ ਨਹੀਂ ਕੰਮ ਆਉਂਦੀ। ਬਹੁਤੇ ਆਕੜ ਕੇ ਤਾਂ ਖਤਮ ਹੋ ਜਾਂਦਾ ਕੰਮ। ਕੋਈ ਵੀ ਰਿਸ਼ਤਾ ਹੋਵੇ ਘਰ ਪਰਿਵਾਰ 'ਚ, ਉਹ ਸਕੇ ਭਰਾਵਾਂ ਦਾ ਹੋਵੇ, ਸਕੀਆਂ ਭੈਣਾਂ ਦਾ ਹੋਵੇ, ਉਹ ਮਾਤਾ ਪਿਤਾ ਦਾ ਰਿਸ਼ਤਾ ਹੋਵੇ, ਤੇ ਭਾਵੇਂ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਪਿਆਰ ਨਾਲ ਚੱਲਦਾ, ਆਕੜ ਕੇ ਨਹੀਂ ਚੱਲ ਸਕਦੇ ਰਿਸ਼ਤੇ। ਯਾਦ ਰੱਖਿਓ, ਕੋਈ ਵੀ ਰਿਸ਼ਤਾ ਤੁਸੀਂ ਨਿਭਾਉਣਾ ਨਾ ਆਪਸ 'ਚ, ਉੱਥੇ ਪ੍ਰੇਮ ਤੇ ਸਤਿਕਾਰ ਚਾਹੀਦਾ। ਜੇ ਤੁਸੀਂ ਸਤਿਕਾਰ ਨਹੀਂ ਕਰਦੇ, ਰਿਸਪੈਕਟ ਨਹੀਂ ਕਰਦੇ ਨਾ, ਇੱਜ਼ਤ ਨਹੀਂ ਕਰਦੇ, ਥੋੜੇ ਦਿਨ ਹੀ ਚੱਲਦਾ ਉਹ ਰਿਸ਼ਤਾ। ਹਾਂ, ਹੋ ਸਕਦਾ ਕੋਈ ਨਿਭਾਈ ਚੱਲੇ, ਢੀਠ ਹੋ ਕੇ ਨਿਭਾ ਲੇ ਤਾਂ ਇੱਕ ਪਾਸਾ ਹੁੰਦਾ। ਕਈ ਬੰਦੇ ਇੱਕ ਪਾਸੇ ਬੰਦਾ ਆਕੜੀ ਜਾਂਦਾ, ਇੱਕ ਬੰਦਾ ਨੀਵੀਂ ਜਾਂਦਾ, ਨਿਮਰਤਾ ਰੱਖਦਾ ਹੈ। ਸਾਧ ਸੰਗਤ, ਇਹ ਰਿਸ਼ਤੇ ਨਾਤੇ ਬੜੇ ਕੀਮਤੀ ਹੁੰਦੇ ਆ, ਪਰ ਕਦਰ ਕੋਈ ਕੋਈ ਕਰਦਾ ਹੈ। ਜਿਹਦੇ ਕੋਲੇ ਰਿਸ਼ਤੇ ਹੁੰਦੇ ਆ, ਉਹ ਕਦਰ ਨਹੀਂ ਜਾਣਦਾ, ਜਿਨ੍ਹਾਂ ਕੋਲ ਨਹੀਂ ਉਹਨੂੰ ਪਤਾ ਹੈ। ਜਿਹਦਾ ਹੁਣ ਪਿਤਾ ਹੈ ਨਹੀਂਗਾ ਉਹਨੂੰ ਪਤਾ ਵੀ ਪਿਤਾ ਦੇ ਨਾ ਹੋਣ ਦਾ ਕਿੱਡਾ ਦੁੱਖ ਹੈ। ਜਿਹਦੇ ਕੋਲ ਮਾਂ ਹੈ ਨਹੀਂ ਉਹਨੂੰ ਪਤਾ ਵੀ ਮਾਂ ਦੇ ਨਾ ਹੋਣ ਦਾ ਕਿੱਡਾ ਵੱਡਾ ਦੁੱਖ ਹੈ। ਜਿਹਦੇ ਕੋਲ ਭੈਣ ਹੈ ਨਹੀਂ, ਜਿਹਦੇ ਕੋਲ ਭਰਾ ਹੈ ਨਹੀਂ, ਉਹਨੂੰ ਪਤਾ ਵੀ ਭਰਾ ਦੇ ਨਾ ਹੋਣ ਦਾ ਕਿੱਡਾ ਕੁ ਦੁੱਖ ਹੈ। ਜਿਹਦੇ ਕੋਲ ਬੱਚੇ ਹੈਗੇ ਐ ਉਹ ਆਪਦੇ ਜਵਾਕਾਂ ਨੂੰ ਲੜੀ ਜਾਂਦਾ, ਜਿਹਦੇ ਘਰ ਪੈਦਾ ਹੀ ਨਹੀਂ ਹੋਇਆ ਜਾਂ ਨੌਜਵਾਨ ਚਲਿਆ ਗਿਆ ਉਹਨੂੰ ਪਤਾ ਵੀ ਬੱਚੇ ਕੀ ਹੁੰਦੇ ਆ। ਕਈਆਂ ਦੇ ਬੱਚੇ ਬੜੇ ਸਿਆਣੇ ਹੁੰਦੇ ਆ ਤੇ ਮਾਂ ਪਿਓ ਐਵੇਂ ਹੀ ਲੜਦਾ ਰਹਿੰਦਾ, ਸਾਰਾ ਦਿਨ ਜਵਾਕਾਂ ਨਾਲ ਲੜੀ ਜਾਣਾ। ਇਹ ਕੋਈ ਸਿਆਣਪ ਨਹੀਂ ਹੁੰਦੀ ਬਜ਼ੁਰਗਾਂ ਦੀ ਵੀ। ਕਈ ਥਾਂ ਬੱਚੇ ਸਹੀ ਹੁੰਦੇ, ਮਾਂ ਪਿਓ ਗਲਤ ਹੁੰਦਾ। ਸਾਧ ਸੰਗਤ, ਰਿਸ਼ਤਿਆਂ ਦੀ ਕਦਰ ਕਰੀਏ, ਛੋਟਾ ਜਿਹਾ ਜੀਵਨ ਹੈ, ਮਾਇਆ ਦੇ ਪਿੱਛੇ ਕੀ ਰਿਸ਼ਤੇ ਖਰਾਬ ਕਰ ਲੈਂਦੇ ਆ, ਪੈਸਿਆਂ ਪਿੱਛੇ। ਸਾਧ ਸੰਗਤ, ਜਦੋਂ ਘਰ ਆਇਆ ਤੇ ਮੋਹ ਪੈ ਗਿਆ, ਕਿਉਂਕਿ ਬਚਨ ਹੋਇਆ ਸੀ ਮਹਾਰਾਜ ਤੁਹਾਡੇ ਚਰਨਾਂ 'ਚ ਮੇਰੀ ਜਾਨ ਨਿਕਲੇ, ਤੇ ਮਹਾਰਾਜ ਕਹਿੰਦੇ ਵੀ ਸਾਡੇ ਮੂਲੇ ਦਾ ਅੰਤਲਾ ਸਮਾਂ ਆ ਗਿਆ, ਚੱਲ ਗਏ ਮਰਦਾਨਿਆਂ। ਮਹਾਰਾਜ ਗਏ ਮੂਲੇ ਦੇ ਪਿੰਡ, ਘਰ ਜਾ ਕੇ ਆਵਾਜ਼ ਮਾਰੀ, ਮੂਲਿਆ ਬਾਹਰ ਆ। ਅੱਗੋਂ ਮੂਲੇ ਦੀ ਮਾਂ ਕਹਿੰਦੀ ਬਾਬਾ ਜੀ ਉਹ ਤਾਂ ਘਰੇ ਹੈ ਨਹੀਂ। ਕਿਉਂ? ਦੂਰੋਂ ਦੇਖ ਲਏ ਸੀ, ਕਹਿਤਾ ਤੂੰ ਲੁਕ ਜਾ। ਕਹਿੰਦਾ ਕਿੱਥੇ ਲੁਕਾਂ? ਕਹਿੰਦੇ ਘੀਰੇ 'ਚ ਲੁਕ ਜਾ, ਪਿੱਛੇ ਨੌਰੇ 'ਚ ਜਾ ਕੇ ਲੁਕ ਗਿਆ। ਮਾਂ ਨੇ ਜਵਾਬ ਦੇਤਾ। ਫੇਰ ਫੇਰ ਗੁਰੂ ਸਾਹਿਬ ਨੇ ਆਵਾਜ਼ ਲਾਈ, ਭਾਈ ਮਰਦਾਨਾ ਵੀ ਆਵਾਜ਼ਾਂ ਮਾਰਦਾ, ਮਹਾਰਾਜ ਜਾਣੀ ਜਾਣੇ, ਪਤਾ ਹੈ ਵੀ ਅੰਦਰ ਹੀ ਲੁਕਿਆ ਹੋਇਆ ਹੈ। ਪਰ ਸਾਧ ਸੰਗਤ ਮਾੜੇ ਕਰਮ, ਜਦੋਂ ਮਾੜੀ ਕਿਸਮਤ ਹੋਵੇ ਨਾ, ਤੇ ਸਾਧ ਸੰਗਤ ਫੇਰ ਫੇਰ ਆਵਾਜ਼ ਲਾਈ, ਉਹਦੇ ਘਰ ਵਾਲੀ ਕਹਿੰਦੀ ਬਾਬਾ ਜੀ ਉਹ ਤਾਂ ਘਰ ਹੈ ਨਹੀਂ। ਸੱਚੇ ਪਾਤਸ਼ਾਹ ਨੇ ਤਿੰਨ ਵਾਰ ਕਿਹਾ, ਆਖਰਕਾਰ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਹੈ ਨਹੀਂ ਤਾਂ ਫਿਰ ਹੈ ਨਹੀਂ। ਮਹਾਰਾਜ ਵਾਪਸ ਮੁੜ ਗਏ। ਜਦੋਂ ਵਾਪਸ ਮੁੜੇ, ਦੂਰ ਚਲੇ ਗਏ ਤੇ ਮਾਂ ਕਹਿੰਦੀ ਪੁੱਤਰਾ ਬਾਹਰ ਆ ਜਾ। ਘਰ ਵਾਲੀ ਵੀ ਕਹਿੰਦੀ ਆ ਜਾਓ, ਚਲੇ ਗਏ। ਜਦੋਂ ਘੀਰੇ ਦੇ ਵਿੱਚੋਂ ਨਿਕਲਣ ਲੱਗਿਆ ਤੇ ਖੁਸ਼ ਹੋਇਆ, ਕਹਿੰਦਾ ਵੇਖਿਆ ਮੈਂ ਗੁਰੂ ਨਾਨਕ ਨੂੰ ਛਲ ਲਿਆ। ਬਾਬਾ ਨਾਨਕ ਲੋਕਾਂ ਨੂੰ ਛਲਦਾ ਫਿਰਦਾ, ਅੱਜ ਮੇਰੇ ਘਰ ਆਇਆ ਤੇ ਵੇਖੋ ਮੈਂ ਪਤਾ ਹੀ ਨਹੀਂ ਲੱਗਣ ਦਿੱਤਾ, ਲੁਕ ਗਿਆ, ਮੈਂ ਛਲ ਲਿਆ। ਐਨਾ ਕਹਿਣ ਦੀ ਦੇਰ ਸੀ, ਕਹਿੰਦੇ ਇੱਕ ਫਨੀਅਰ ਨਾਗ ਘੀਰੇ ਦੇ ਵਿੱਚੋਂ ਨਿਕਲਿਆ ਤੇ ਡੰਗ ਮਾਰਿਆ।
ਇੰਨਾ ਜ਼ਹਿਰੀਲਾ ਨਾਗ, ਨਾਲ ਦੀ ਨਾਲ ਤਰੇਲੀਆਂ ਆ ਗਈਆਂ, ਪਿੰਡਾ ਨੀਲਾ ਪੈ ਗਿਆ, ਚੀਕਾਂ ਪਈਆਂ ਪੈਂਦੀਆਂ, ਮਾਂ ਧਾਹਾਂ ਮਾਰਦੀ ਐ, ਗਵਾਂਢੀਓ ਆਜੋ, ਮੇਰੇ ਮੂਲੇ ਨੂੰ ਸੱਪ ਲੜ ਗਿਆ। ਸਾਰੇ ਇਕੱਠੇ ਹੋ ਗਏ, ਹਾਏ ਹਾਏ ਕਰਦਾ ਮੂਲਾ ਕਹਿੰਦਾ ਮੈਂ ਨਹੀਂ ਹੁਣ ਬਚਦਾ। ਸਾਧ ਸੰਗਤ ਕਹਿੰਦਾ ਮੈਨੂੰ ਹੁਣੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਲੈ ਜਾਓ। ਮੰਜੀ ਤੇ ਪਾ ਲਿਆ, ਚੌਹਾਂ ਜਣਿਆਂ ਨੇ ਚੱਕਿਆ। ਘਰ ਵਾਲੀ ਵੀ ਰੋਂਦੀ ਐ, ਮਾਂ ਵੀ ਰੋਂਦੀ ਐ, ਜਵਾਕ ਵੀ ਧਾਹਾਂ ਮਾਰਦੇ ਐ। ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆਂ ਵੇਖ ਲਾ, ਹੁਣੇ ਇੰਨੀਆਂ ਆਵਾਜ਼ਾਂ ਮਾਰੀਆਂ, ਆਇਆ ਨਹੀਂ। ਪਹਿਲਾਂ ਦੋਵਾਂ ਤੇ ਨਹੀਂ ਆਇਆ, ਹੁਣ ਚਾਰਾਂ ਤੇ ਆਉਂਦਾ ਹੈ। ਆਖੋ ਸਤਨਾਮ। ਤਾਂ ਕਰਕੇ ਭਾਈ ਜਿਵੇਂ ਨਾ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ ਕਿ ਕਦੇ ਵੀ ਕਿਸੇ ਦਾ ਮਜ਼ਾਕ ਨਾ ਉਡਾਈਏ, ਕਿਸੇ ਦੀ ਗਰੀਬੀ ਦਾ, ਕਿਸੇ ਦੀ ਗਰੀਬੀ ਦਾ, ਕਿਸੇ ਦੀ ਬਿਮਾਰੀ ਦਾ, ਕਿਸੇ ਦੇ ਰੰਗ ਰੂਪ ਦਾ, ਕਿਸੇ ਦੇ ਪਾਟੇ ਕੱਪੜਿਆਂ ਦਾ, ਕਿਸੇ ਦੇ ਹਾਲਾਤਾਂ ਦਾ ਮਜ਼ਾਕ ਨਾ ਉਡਾਈਏ। ਕਿਸੇ ਨੂੰ ਦੁਖੀ ਦੇਖ ਕੇ ਹੱਸਗੇ ਨਾ। ਸਾਧ ਸੰਗਤ, ਕਿਉਂਕਿ ਇਹ ਸਮਾਂ ਹੀ ਹੈ ਜਾਂ ਇਹ ਨਹੀਂ ਪਤਾ ਸਾਡੇ ਤੇ ਕਦੋਂ ਆ ਜੇ। ਡਰੀਏ ਕਰਤਾਰ ਤੋਂ, ਰੱਬ ਤੋਂ ਡਰੀਏ, ਉੱਚੇ ਬੋਲ ਫਿੱਕੇ ਬੋਲ ਨਾ ਬੋਲੀਏ ਕਦੇ ਵੀ। ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਸਾਧ ਸੰਗਤ, ਹੁਣ ਮੂਲੇ ਨੇ ਵੇਖੋ ਕਿੱਡਾ ਵੱਡਾ ਧੋਖਾ ਕੀਤਾ, ਮਜ਼ਾਕ ਬਣਾ ਲਿਆ ਤੇ ਆਪ ਨਿਰੰਕਾਰ ਰੱਬ ਦਾ ਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੁਆਰੇ ਤੇ ਖੜ ਕੇ ਆਵਾਜ਼ਾਂ ਮਾਰਦੇ ਸੀ, ਪਰ ਮੂਲੇ ਦੇ ਐਡੇ ਮੰਦੇ ਭਾਗ ਕੇ ਲੁਕ ਗਿਆ। ਜਿਹਦੇ ਦਰਸ਼ਨਾਂ ਨੂੰ ਦੁਨੀਆ ਤਰਸਦੀ ਸੀ, ਮੂਲੇ ਦੇ ਘਰ ਅੱਗੇ ਖੜਾ ਸੀ। ਪਰ ਸਾਧ ਸੰਗਤ, ਇਹ ਮਾੜੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਜਦੋਂ ਮਾਇਆ ਦਾ ਅਸਰ ਹੋ ਜੇ, ਕਹਿੰਦੇ ਨਾ ਬੰਦੇ ਨੂੰ ਚੰਗਾ ਤੇ ਮਾੜਾ ਸਮਝ ਆਉਣੋਂ ਹਟ ਜਾਂਦਾ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਜਿੰਨਾ ਮਰਜ਼ੀ ਸਮਝਾਈ ਜਾਓ, ਜਦਨ ਅਸਲੀ ਸੱਟ ਵੱਜਦੀ ਹੈ, ਬੈਰਾਗ ਲੱਗਦਾ, ਫਿਰ ਜਾ ਕੇ ਅਕਲ ਟਿਕਾਣੇ ਆਉਂਦੀ ਹੈ ਵੀ ਮੈਂ ਗੁੱਸੇ ਵਿੱਚ ਆ ਕੇ ਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ ਵਿੱਚ ਪੈ ਕੇ ਕਿੱਡੇ ਮਾੜੇ ਕਰਮ ਕਮਾ ਲਏ। ਫਿਰ ਪਛਤਾਵਾ ਹੁੰਦਾ ਬੰਦੇ ਨੂੰ, ਫਿਰ ਕਹਿੰਦੇ ਸੱਚ ਸੁਣਨ ਵੀ ਲੱਗ ਜਾਂਦਾ ਹੈ, ਸੱਚ ਦਿਸਣ ਵੀ ਲੱਗ ਪੈਂਦਾ, ਪਰ ਪਹਿਲਾਂ ਨਹੀਂ ਦਿਸਦਾ, ਕਿਉਂਕਿ ਮਾਇਆ ਧਾਰੀ ਅੰਨਾ ਬੋਲਾ। ਫਿਰ ਬੋਲਾ ਪੁਣਾ ਖਤਮ ਹੋ ਜਾਂਦਾ ਹੈ, ਅੱਖਾਂ ਤੇ ਜਿਹੜਾ ਪਰਦਾ ਛਾਇਆ ਹੁੰਦਾ ਹਟ ਜਾਂਦਾ, ਫਿਰ ਸੱਚ ਦਿਸਣ ਲੱਗ ਪੈਂਦਾ ਹੈ। ਸਾਧ ਸੰਗਤ, ਮੈਂ ਹਮੇਸ਼ਾ ਬੇਨਤੀ ਕਰਦਾ, ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ। ਬਾਣੀ ਪੜ੍ਹਦਿਆਂ ਸ਼ਬਦ ਆਉਂਦਾ ਹੈ, ਦੁਰਭਾਸ਼ਾ ਸਿਉ ਕਰਤ ਠਗੌਰੀ ਯਾਦਵ ਇਹ ਫਲ ਪਾਏ। ਜਿਵੇਂ ਦੁਰਭਾਸੇ ਰਿਸ਼ੀ ਨਾਲ ਯਾਦਵਾਂ ਦੀ ਕੁੱਲ, ਸ਼੍ਰੀ ਕ੍ਰਿਸ਼ਨ ਭਗਵਾਨ ਦੀ ਕੁੱਲ, ਨੌਜਵਾਨਾਂ ਨੇ ਮਜ਼ਾਕ ਕੀਤਾ। ਇੱਕ ਅਣਦਾੜੀਏ ਨੌਜਵਾਨ ਬੱਚੇ ਨੂੰ ਬੀਬੀਆਂ ਵਾਲੇ ਕੱਪੜੇ ਪਵਾ ਕੇ ਢਿੱਡ ਤੇ ਸਰਬਲੋਹ ਦਾ ਵਾਟਾ ਬੰਨ ਕੇ ਤੇ ਕੋਲ ਜਾ ਵੜੇ। ਜੰਗਲ ਦੇ ਵਿੱਚ ਬੈਠੇ ਦੁਰਭਾਸ਼ਾ ਰਿਸ਼ੀ ਭਗਤੀ ਕਰ ਰਹੇ ਸੀ। ਹੁਣ ਮਜ਼ਾਕ ਨਾ ਸਾਰਿਆਂ ਨੂੰ ਪਸੰਦ ਨਹੀਂ ਹੁੰਦਾ। ਬਹੁਤੀ ਵਾਰ ਆਪਾਂ ਹੁੰਦਾ ਹੈ ਨਾ ਕਈ ਵਾਰੀ ਮਜ਼ਾਕ ਕਰਦੇ ਆਂ, ਬਹੁਤੇ ਤਾਂ ਝੱਲ ਲੈਂਦੇ ਤੇ ਕਈਆਂ ਦਾ ਸੁਭਾਅ ਹੁੰਦਾ ਰੁੱਖਾ। ਉਵੇਂ ਹੁਣ ਦੁਰਵਾਸਾ ਰਿਸ਼ੀ ਥੋੜਾ ਜਿਹਾ ਐਦਾਂ ਉਹ ਮਸ਼ਕਰੀ ਮਜ਼ਾਕ ਨਹੀਂ ਝੱਲ ਪਾਇਆ। ਜਾ ਕੇ ਬੱਚੇ ਕਹਿੰਦੇ ਵੀ ਆ ਜਿਹੜੀ ਬੀਬੀ ਐ, ਦੱਸੋ ਇਹਦੇ ਪੇਟ ਤੋਂ ਕੀ ਪੈਦਾ ਹੋਊ, ਲੜਕਾ ਕਿ ਲੜਕੀ? ਦੁਰਵਾਸਾ ਰਿਸ਼ੀ ਕਹਿੰਦਾ ਵੀ ਚਲੇ ਜਾਓ, ਰਹਿਣ ਦਿਓ ਪੁੱਤਰੋ, ਮੈਂ ਭਗਤੀ ਕਰਦਾ, ਮਜ਼ਾਕ ਨਾ ਕਰੋ। ਨਹੀਂ ਨਹੀਂ ਦੱਸ। ਬਹੁਤਾ ਹੀ ਛੇੜੀ ਗਏ ਤੇ ਅੱਗੋਂ ਦੁਖੀ ਹੋਏ ਦੁਰਵਾਸਾ ਰਿਸ਼ੀ ਨੇ ਸ਼ਰਾਪ ਦਿੱਤਾ, ਇਹਦੀ ਕੁੱਖ ਤੋਂ ਢਿੱਡ ਤੋਂ ਉਹ ਪੈਦਾ ਹੋਊ ਜਿਹੜਾ ਤੁਹਾਡੀ ਕੁੱਲ ਦਾ ਨਾਸ਼ ਕਰੂ। ਆਖੋ ਸਤਨਾਮ। ਜਦੋਂ ਇਸ ਤਰ੍ਹਾਂ ਕਿਹਾ ਨਾ, ਉਹਨਾਂ ਨੇ ਵੇਖਿਆ ਵੀ ਪੁੱਠਾ ਪੰਗਾ ਲੈ ਲਿਆ। ਕ੍ਰਿਸ਼ਨ ਭਗਵਾਨ ਕੋਲ ਗਏ, ਕਹਿੰਦੇ ਜੀ ਸਾਡੇ ਤੋਂ ਆਹ ਗਲਤੀ ਹੋ ਗਈ ਸੀ ਤਾਂ ਸ਼ਰਾਪ ਖੱਟ ਲਿਆਈ ਮਜ਼ਾਕ ਮਜ਼ਾਕ 'ਚ।